ਥੋੜੀ ਦੇਰ ਦੇ ਵਿੱਚ ਸੈਸ਼ਨ ਸ਼ੁਰੂ ਹੋਣ ਜਾ ਰਿਹਾ ਹੈ ਤੇ ਉੱਥੇ ਹੀ ਦੱਸਦੀ ਹੈ ਕਿ ਅੱਜ ਫਿਰ ਤੋਂ ਜਿਹੜਾ ਕਿ ਸੈਸ਼ਨ ਦੇ ਵਿੱਚ ਕਾਂਗਰਸ ਪਾਰਟੀ ਅਤੇ ਆਮ ਆਦਮੀ ਪਾਰਟੀ ਆळ्याਾਂ ਦੇ ਪੇਚ ਫਸ ਸਕਦੇ ਨੇ ਤੇ ਜਿਸ ਤੋਂ ਬਾਅਦ ਉਥੇ ਹੀ ਸੈਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਪ੍ਰਤਾਪ ਬਾਜਪਾ ਦਾ ਅਭਿਆਨ ਸਾਹਮਣੇ ਆ ਰਿਹਾ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ ਲਗਾਤਾਰ ਪਲਟਵਾਰ ਕਰਦੇ ਹੋਏ ਨਸਰ ਆ ਰਹੇ ਨੇ ਤੇ ਉਥੇ ਹੀ ਵਿਕਰਮ ਮਜੀਠੀਆ ਨੂੰ ਲੈ ਕੇ ਵੀ ਉਹਨਾਂ ਦੀ ਜਿਹੜੀ ਕਿ ਧਰਮ ਪਤਨੀ ਆ ਉਹਨਾਂ ਦੇ ਘਰ 'ਚੋਂ ਰੇਡ ਵੱਜੀ ਉਸ ਨੂੰ ਲੈ ਕੇ ਵੀ ਉਹਨਾਂ ਨੇ ਬਿਆਨ ਦਿੱਤੇ ਤੇ ਦੂਜੇ ਪਾਸੇ ਅੱਜ ਇਸ ਸੈਸ਼ਨ ਦੇ ਵਿੱਚ ਪੰਜਾਬੀਆਂ ਨੂੰ ਕੋਈ ਨਾ ਕੋਈ ਵੱਡਾ ਤੋਹਫਾ ਮਿਲ ਸਕਦਾ ਹੈ ਤੇ ਸਰਕਾਰ ਜਿਹੜਾ ਕਿ ਬੇਅਦਬੀ ਨੂੰ ਲੈ ਕੇ ਨਵਾਂ ਕਾਨੂੰਨ ਲਿਆ ਸਕਦੀ ਹੈ ਤੇ ਜਿਸ ਦੇ ਤਹਿਤ ਉਥੇ ਹੀ ਦੱਸਦੀ ਹੈ ਕਿ ਪੰਜਾਬ ਸਰਕਾਰ ਦੇ ਵੱਲੋਂ ਅੱਜ ਕੋਈ ਵੱਡਾ ਐਲਾਨ ਜਿਹੜਾ ਕਿ ਇਸ ਸੈਸ਼ਨ ਦੇ ਵਿੱਚ ਕੀਤਾ ਜਾ ਸਕਦਾ ਹੈ ਪਰੰਤੂ ਦੂਜੇ ਪਾਸੇ ਜ਼ਬਰਦਸਤ ਹੰਗਾਮਾ ਜਿਹੜਾ ਕਿ ਕਾਂਗਰਸ ਪਾਰਟੀ ਅਤੇ ਉਥੇ ਹੀ ਆਮ ਆਦਮੀ ਪਾਰਟੀਆਂ ਦਾ ਨਜ਼ਰ ਵੀ ਆ ਸਕਦਾ ਹੈ ਤੇ ਇਸ ਤੋਂ ਸੈਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਪ੍ਰਤਾਪ ਸਿੰਘ ਬਾਜਬਾ ਦਾ ਹੋਰ ਕੀ ਕੁਝ ਕਹਿਣਾ ਆ ਉਹ ਤੁਹਾਨੂੰ ਸੁਣਾਉਨੇ ਇੱਕ ਵੀਡੀਓ ਮੇਰੀ ਜਿਹੜੀ ਸੀ ਉਹ ਮੈਂ ਜਿਸ ਕਿਸਮ ਦਾ ਸਲੂਕ ਇਹਨਾਂ ਨੇ ਗੁਲੀਬ ਕੌਰ ਮਜੀਠੀਆ ਨਾਲ ਕੀਤਾ ਸੀ ਮੈਂ ਉਹਨਾਂ ਦਾ ਜ਼ਿਕਰ ਕੀਤਾ ਸੀ ਇੱਕ ਲੇਡੀ ਐਮਐਲਏ ਨੂੰ ਦੁਰਵਿਵਹਾਰ ਜਿਹੜਾ ਵਿਜੀਲੈਂਸ ਨੇ ਕੀਤਾ ਚੰਡੀਗੜ੍ਹ ਫਲੈਟ ਦਾ ਮੈਂ ਜ਼ਿਕਰ ਕੀਤਾ ਉਹ ਨਾਂ ਨੂੰ ਕੱਟ ਕੇ ਡਾਕਟਰ ਕਰਕੇ ਉਹ ਐਮ ਖਾਇਆ ਗਿਆ ਜਿਸ ਦਾ ਮੈਂ ਵਿਕਰਮ ਸਿੰਘ ਮਜੀਠੀਆ ਦੀ ਮਦਦ ਕਰੀ ਉਹ ਮੈਂ ਕੰਪਲੇਂਟ ਪੁਲਿਸ ਸਟੇਸ਼ਨ ਤੇ ਅੰ内 ਕੇਜਰੀਵਾਲ ਦੇ ਖਿਲਾਫ ਭਗਵੰਦੇ ਖਿਲਾਫ ਅਮਨਦੇ ਖਿਲਾਫ ਤੇ ਆ ਜਿਹੜਾ ਇਹਨਾਂ ਦਾ ਫਰਜ਼ੀ ਆ ਫਾਈਨੈਂਸ ਰਜਿਸਟਰ ਜਾਂ ਇਹਦੇ ਖਿਲਾਫ ਚਾਰਾਂ ਬੰਦਿਆਂ ਦੇ ਮੈਂ ਉੱਥੇ ਦਿੱਤੀ ਆ ਆ ਇੱਕ ਅੱਧਾ ਦਿਨ ਵੇਖਨੇ ਆ ਕੀ ਇਨਵੈਸਟੀਗੇਸ਼ਨ ਸ਼ੁਰੂ ਕਰਦੇ ਕਿ ਨਹੀਂ ਕਰਦੇ ਨਹੀਂ ਤੇ ਫਿਰ ਕੋਰਟ ਚਾਵਾਂਗੇ ਵੀ ਵਿਲ ਗੈਟ ਅ ਕੇਸ ਰਜਿਸਟਰਡ ਅਗੇਂਸਟ ਥੈਮ ਕਿਉਂਕਿ ਇਟ ਟੋਟਲ ਫਰਾਡ ਕੀਤਾ ਗਿਆ ਪਬਲਿਕ ਡੋਮੇਨ ਦੇ ਵਿੱਚ ਇਸ ਕਿਸਮ ਦਾ ਕੰਮ ਕਰਨਾ ਜਿਹੜਾ ਇਹ ਕੋਈ ਵੀ ਲੋਅ ਨਹੀਂ ਕਰਦਾ ਐਂਡ ਸਪੈਸ਼ੀਲੀ ਆਪਨੇ ਆਪਣੇ ਅਫੀਸ਼ੀਅਲ ਹੈਂਡਲ ਤੋਂ ਆਪਣੇ ਅਫੀਸ਼ੀਅਲ ਪੇਜ ਤੇ ਪਾਇਆ ਅਦਰਵਾਈਜ਼ ਤੇ ਇਹਨਾਂ ਨੇ ਕਹਿ ਜਣਾ ਸੀ ਪਤਾ ਨਹੀਂ ਕਿਨੇ ਕੋ ਜਿਸ ਕਿਸਮ ਦੇ ਨੇ ਹਜ਼ਾਰਾਂ ਅਕਾਊਂਟ ਖੋਲੇ ਨੇ ਜਾਲੀ ਜਿਹੜੇ ਨੇ ਇਹਨਾਂ ਕਹਿਣਾ ਸੀ ਅਸੀਂ ਤੇ ਵਿੱਚ ਕੀਤਾ ਹੀ ਕੁਝ ਨਹੀਂ ਸੋ ਦੇ ਵਿਲ ਹੈਵ ਟੂ ਪੇ ਫॉर ਦਿਸ ਫੈਸ਼ਨ ਵਿੱਚ ਦੋ ਦਿਨੋਂ ਹੀ ਲਗਾਤਾਰ ਕਹਿੰਦੇ ਰਹੇ ਨੇ ਕਿ ਪ੍ਰਤਾਪ ਬਾਜਵਾ ਚਾਹੇ ਬੀਜੇਪੀ ਹੋਵੇ ਲਗਾਤਾਰ ਬਿਕਰਮ ਜਿੱਥੇ ਦੇ ਹੱਕ ਤੇ ਖੜੇ ਨੇ ਕਿੱਥੇ ਕੋ ਲੋਤੇ ਤੁਸੀਂ ਵੇਖੇ ਜੀ ਤੇ ਫੈਗ ਨੂੰ ਉਹਤੇ ਵਿਕਰਮ ਮਜੀਠੀਆ ਦੇ ਦਿੱਤੀਆ ਜਾਂਦਾ ਸਾਰੇੋਂ ਪਹਿਲਾ ਬੰਦਾ ਮੈਂ ਆ ਜਿਹਨੇ 2013 ਦੇ ਵਿੱਚ ਇੱਕ ਪਿੱਲ ਫਾਈਲ ਕੀਤੀ ਸੀ ਵਿਕਰਮ ਸਿੰਘ ਮਜੀਠੀਆ ਦੇ ਖਿਲਾਫ ਉਸ ਟਾਈਮ ਜੋ ਭੋਲਾ ਡਰੱਗ ਕੇਸ ਹੋਇਆ ਮੈਂ ਹਾਈ ਕੋਰਟ ਦੇ ਵਿੱਚ ਗਿਆ ਸੀ ਹਾਈ ਕੋਰਟ ਦੇ ਵਿੱਚ ਮੈਂ ਪਿੱਲ ਫਾਈਲ ਕੀਤੀ ਸੀ ਜਿਹਦੇ ਵਿੱਚ ਮੈਂ ਮੰਗ ਕੀਤੀ ਸੀ ਕਿ ਪੰਜਾਬ ਪੁਲਿਸ ਨਹੀਂ ਇਹਦੀ ਸੀਬੀਆਈ ਇਨਵੈਸਟੀਗੇਟ ਕਰ ਮੈਨੂੰ ਤੇ ਲੜਾਈ ਲੜਦੇ ਆ ਇਸ ਡਰੱਗ ਮਾਫੀਆ ਦੇ ਖਿਲਾਫ 12 ਸਾਲ ਹੋ ਗਏ ਨੇ ਤੋ ਇਹ ਜਿਹੜੇ ਫਰਜ਼ੀ ਇਨਕਲਾਬੀ ਹੋਣਾ ਆਏ ਨੇ ਇਹਨਾਂ ਦਾ ਤੁਹਾਨੂੰ ਪਤਾ ਲੱਗ ਹੀ ਜਾਣਾ ਸੀ ਜਿਸ ਕਿਸਮ ਦਾ ਕੇਸ ਇਹਨਾਂ ਨੇ ਤਿਆਰ ਕੀਤਾ ਉੱਥੋਂ ਤੁਹਾਨੂੰ ਪਤਾ ਲੱਗ ਹੀ ਜਾਣਾ ਆਂਦੇ ਦਿਨਾਂ ਚ ਇੱਥੇ ਬੰਨਾ ਬੰਨਾ ਸਾਹਿਬ ਵੀਏਸੀ ਦੀ ਮੀਟਿੰਗ ਹੋਣ ਜਾ ਰਹੀ ਹੈ ਅੱਜ ਆਉਣ ਵਾਲੇ ਦੋ ਦਿਨ ਦੋ ਦਿਨ ਦਾ ਸੈਸ਼ਨ ਹੈ ਦੋ ਦਿਨ ਹੋਰ ਵਧਾਉਣ ਦੀ ਮੰਗ ਤੁਸੀਂ ਕੀਤੀ ਸੀ ਇਸ ਲਈ ਮੈਂ ਦੋ ਦਿਨ ਦੀ ਇਸੇ ਗੱਲ ਨੂੰ ਅੱਜ ਵੀਏਸੀ ਦੀ ਮੀਟਿੰਗ 'ਚ ਅਸੀਂ ਚੱਲੇ ਆ ਸਾਰਿਆਂ ਨੂੰ ਵੱਡਾ ਮਸਲਾ ਹੀ ਪੰਜਾਬ ਜਾ ਚ ਲਾਅ ਐਂਡ ਆਰਡਰ ਤੇ ਜਿੰਨ੍ਹੇ ਹਾੜੇ ਕਤਲ ਹੋ ਰਹੇ ਨੇ ਦੇਨ ਦਿਹਾੜੇ ਫਰੋਤੀਆਂ ਲਗੀਆਂ ਜਾ ਰਹੀਆਂ ਨੇ ਕੋਈ ਕਿਸੇ ਆਦਮੀ ਦੀ ਜ਼ਿੰਦਗੀ ਮਹਿਫੂਜ਼ ਹੈ ਨਹੀਂ ਪੰਜਾਬ ਦੇ ਵਿੱਚੋਂ ਵਪਾਰੀ ਭੱਜ ਰਿਹਾ ਜੀ ਇਟ ਇਜ਼ ਅ ਸਲੈਪ ਔਨ ਦੀ ਫੇਸ ਔਫ ਭਗਵੰਤ ਮਾਨਸ ਗਵਰਨਮੈਂਟ ਕਿ ਤੁਸੀਂ ਇਹਦੇ 15 ਦਿਨ ਪਹਿਲੇ ਪੁਲਿਸ ਤੇ ਤੰਤਰ ਨਾਲ ਐਡਮਿਨਿਸਟ੍ਰੇਸ਼ਨ ਦੇ ਤੰਤਰ ਨਾਲ ਇਲੈਕਸ਼ਨ ਚੇਤੀ ਜਲੂ ਦੇਣਾ ਬੈਠੇ ਉੱਥੇ ਹੀ ਮੱਧ ਪ੍ਰਦੇਸ਼ ਦਾ ਚੀਫ ਮਿਨਿਸਟਰ ਆਂਦਾ ਜੀ ਮੱਧਿਆ ਪ੍ਰਦੇਸ਼ ਦਾ ਚੀਫ ਮਿਨਿਸਟਰ ਆ ਕੇ ਜਿੱਥੋਂ ਦਾ ਤੁਹਾਡਾ ਇੰਡਸਟਰੀਜ਼ ਦਾ ਨਵਾਂ ਮਿਨਿਸਟਰ ਬਣਾਇਆ ਉੱਥੋਂ 15000 ਕਰੋੜ ਦੀ ਇਨਵੈਸਟਮੈਂਟਸ ਲੈ ਜਾਂਦਾ ਜੀ ਪੰਜਾਬ ਦੇ ਵਿੱਚੋਂ ਤੇ ਇੰਡਸਟਰੀਜ਼ ਵਾਲੇ ਕਾਰੋਬਾਰੀ ਜਿਹੜੇ ਨੇ ਭੱਜ-ਭੱਜ ਬਾਹਰ ਨਿਕਲ ਰਹੇ ਨੇ ਇਹ ਸਣਾ ਕਾਰੋਬਾਰ ਕੋਈ ਹੈ ਨਹੀਂ ਧੱਕੇ ਨਾਲ ਪੰਜਾਬ ਦੀ ਜਿਹੜੀ ਪਛਾਣ ਹੈ ਸਾਡੀ ਜ਼ਮੀਨ ਜਿਹੜੀ ਉਹਦੇ ਤੇ ਕਬਜ਼ਾ ਕਰਨ ਨੂੰ ਫਿਰਦੇ ਨੇ ਤੁਸੀਂ ਵੇਖਿਆ ਪਿੰਡੋਂ ਪਿੰਡ ਕੱਲ 6 ਪੰਚਾਇਤਾਂ ਆਪਣੀ ਸਰਬਸੰਮਤੀ ਕਰਕੇ ਮੇਰੇ ਕੋ ਆਈਆਂ ਸੀ ਜਗਰਾਉਂਦੀਆਂ ਜਿਨ੍ਹਾਂ ਨੇ ਉੱਥੇ ਬਕਾਇਦਤ ਹੋ ਰੈਜ਼ੋਲੂਸ਼ਨ ਪਾਸ ਕਰ ਦਿੱਤਾ ਅਸੀਂ ਇੱਕ ਮਰਲਾ ਪੈੜੀ ਨਹੀਂ ਦੇਣੀ ਸਾਰੇ ਪੰਜਾਬ ਚ ਸਾਰੇ ਜਿਸ ਤਰ੍ਹਾਂ ਵੇਖੋ ਮੈਂ ਤਾਂ ਇਨਸਾਫ ਤੋਂ ਦੱਸ ਰਿਹਾ ਜਿਸ ਤਰ੍ਹਾਂ ਕਿਸੇ ਟਾਈਮ ਭਾਜਪੀ ਨੇ ਮੋਦੀ ਦੇ ਅਧੀਨ ਪੰਜਾਬ ਦੇ ਕਿਸਾਨਾਂ ਦੀ ਜ਼ਮੀਨ ਕੰਟਰੈਕਟ ਬੇਸਿਸ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਸੀ ਕਿ ਕਬਜ਼ਾ ਜਿਹੜਾ ਅਲਟੀਮੇਟਲੀ ਅਡਾਨੀ ਤੇ ਬਾਨੀ ਨੂੰ ਦਿੱਤਾ ਹੈ ਸੇਮ ਕੇਜਰੀਵਾਲ ਦੀ ਅੱਜ ਤੁਸੀਂ ਵੇਖੋ ਸਹੀ ਕੋਈ ਪੰਜਾਬ ਦਾ ਬੰਦਾ ਤੇ ਕਾਬਜ਼ ਹੀ ਹੈ ਨਹੀਂ ਆਹ ਬੰਦੂਚੀ मिनिस्टर ਹੈ ਭਗਵੰਤ ਜਿਹੜਾ ਹੈ ਜੀ ਇਹਦੀਆਂ ਬਾਹਵਾਂ ਬਣੀਆਂ ਹਨ ਤੁਸੀਂ ਵੇਖੋ ਲੈਂਡ ਜਿਹੜੀ ਇਹ ਪੁੱਡਾ ਦੀ ਪਾਲਿਸੀ ਹੈ ਉਸ ਪਾਲਿਸੀ ਜਿੱਥੇ ਚੀਫ ਮਿਨਿਸਟਰ ਨੇ ਫੈਸਲੇ ਕਰਨੇ ਹੁੰਦੇ ਪੁੱਡਾ ਦੇ ਮਿਨਿਸਟਰ ਡਿਪਟੀ ਚੇਅਰਮੈਨ ਹੁੰਦਾ ਉਹਨੂੰ ਬਦਲ ਕੇ ਚੀਫ ਸੈਕਟਰੀ ਨੂੰ ਪਾਵਰਸ ਦਿੱਤੀਆਂ ਕਿਉਂ ਦਿੱਤੀਆਂ ਕਿਉਂਕਿ 10 ਸਾਲਾਂ ਚ ਕੇਜਰੀਵਾਲ ਨੇ ਕਿਸੇ ਫਾਇਦੇ ਫਾਇਦੇ ਦਿਸਕਤ ਦਿੱਲੀ ਚ ਨਹੀਂ ਕੀਤੇ ਭਗਵੰਤ ਨੂੰ ਹੀ ਪਤਾ ਬਹੁਤ ਵੱਡਾ ਸਕੈਮ ਹੈ ਉਹਨੇ ਕਿਹਾ ਜੀ ਮੈਂ ਵੀ ਨਹੀਂ ਜੇ ਕਰਦੇ ਮੈਨੂੰ ਇਸ ਗੱਲ ਦਾ ਪਤਾ ਕਿ ਪਹਿਲੀ ਦਫਾ ਜਦੋਂ ਇਸ ਪਾਲਿਸੀ ਦੀਆਂ ਫਾਈਲਾਂ ਭਗਵੰਤ ਕੋ ਲੈ ਕੇ ਗਏ ਨੇ ਭਜਾਤੇ ਸੀ ਸਾਰੇ ਅਫਸਰ ਫਿਰ 2 ਘੰਟੇ ਬਾਅਦ ਫੇਰ ਸੱਦੇ ਫੇਰ ਇਹਨੇ ਫਾਈਲ ਸਾਈਨ ਕੀਤੀ ਸੋ ਇਥੋਂ ਸਾਫ ਹੈ ਭਗਵੰਤ ਨੂੰ ਪਤਾ ਹੈ ਭਗਵੰਤ ਵੀ ਪਰ ਕੇ ਚ ਗਿਆ ਮਨਿਸਟਰ ਨੇ ਵੀ ਖਿੱਚ ਲਿਆ ਚੀਫ ਸੈਕਟਰੀ ਨੂੰ ਇਹ ਪਾਵਰਸ ਦਿੱਤੀਆਂ ਨੇ ਤੇ ਚੀਫ ਸੈਕਟਰੀ ਨੇ 27 ਦੇ ਵਿੱਚ ਰਿਟਾਇਰ ਹੋ ਜਾਣਾ ਹੈ ਨਵੀਂ ਸਰਕਾਰ ਆਂਦੇ 2 ਮਹੀਨੇ ਬਾਅਦ ਚੀਫ ਸੈਕਟਰੀ ਰਿਟਾਇਰ ਹੋ ਜਾਣਾ ਹੈ ਇਹਨਾਂ ਨੂੰ ਲਭੋਗੇ ਕਿੰਨੂੰ ਜੀ ਕਾਬੂ ਕਿੰਨੂੰ ਕਰੋਗੇ ਤੋਂ ਪੰਜਾਬ ਦੇ ਵੀਰਾਂ ਨੂੰ ਜਨੇ ਕਿਸਾਨ ਭਰਾ ਦੇ ਮੈਂ ਅਪੀਲ ਕਰੂੰਗਾ ਇਹ ਬਹੁਤ ਵੱਡਾ ਇੱਕ ਸਕੈਮ ਹੋਣ ਨੂੰ ਜਾ ਰਿਹਾ ਹੈ ਇਹਨਾਂ ਫਰਜ਼ੀ ਇਨਕਲਾਬੀਆਂ ਦੇ ਕਾਬੂ ਨਾ ਚੜ ਜਿਓ ਅਲਟੀਮੇਟ ਆਖੀ ਅਲੀ ਵੱਡੀ ਠੱਗੀ ਮਾਰ ਕੇ ਜਾਣਾ ਚਾਹੁੰਦੇ ਇਹਦਾ ਅਸੀਂ ਟਾਈਮ ਮੰਗੇ ਵੇਖੋ ਸਪੀਕਰ ਕੋ ਮੈਂ ਕਈ ਲਾਅ ਐਂਡ ਆਰਡਰ ਤੇ ਤੇ ਲੈਂਡ ਪੂਲਿੰਗ ਤੇ ਗੱਲ ਕਰੂੰ ਅਗਰ ਗੱਲ ਨਹੀਂ ਕਰਦੇ ਤਾਂ ਨਹੀਂ ਕਰਨਗੇ ਫਿਰ ਰੌਲਾ ਰੱਪਾ ਪੈ ਗਿਆ ਜੀ ਇਹਦਾ ਸੈਸ਼ਨ ਹੋ ਜਾ ਪਰ ਇਹਦੇ ਚ ਦੇਖੋ ਮੈਂ ਤੇ ਮਿਨਿਮਮ ਕਿਹਾ ਵੇਖੋ ਅੱਜ ਦਾ ਤੇ ਹੋਣਾ ਹੀ ਕੁਝ ਨਹੀਂ ਨਿਰੀ ਗਿਣਤੀ ਆਪਚਰੀਜ਼ ਜਿਹਨੇ ਅੱਜ ਤੇ ਜਿਨ੍ਹਾਂ ਦੇ ਅ ਡੈੱਟਸ ਹੋਈਆਂ ਨੇ ਉਹਨਾਂ ਨੂੰ ਸਰਦਾ ਦੇ ਫੁੱਲ 2 ਮਿੰਟ ਵਾਸਤੇ ਸਪੀਕਰ ਨੇ ਪੇਸ਼ ਕਰਨਾ ਤੇ ਹਾਊਸ ਹੁਣ ਕੱਲ ਦੇ ਦਿਨ ਪਤਾ ਨਹੀਂ ਇਹਨੇ ਕੀ ਰੱਖਿਆ ਅਜੇ ਤੱਕ ਤੁਸੀਂ ਹੈਰਾਨ ਹੋਵੋਗੇ ਜਿਹੜਾ ਬਿੱਲ ਹੈ ਜੇ ਤੇ ਕੱਲ ਬੀਅਦਬੀ ਦੇ ਬਿੱਲ ਜਿਹੜੇ ਨੇ ਉਹਦੇ ਤੇ ਅਜੇ ਤੇ ਸਾਡੇ ਕੋਲ ਕਾਪੀ ਹੈ ਨਹੀਂ ਕੋਈ ਜੇ ਇਹਨਾਂ ਦੀ ਸੀਰੀਅਸਨੈਸ ਹੋਏ ਆਪੋਜੀਸ਼ਨ ਨੂੰ ਮਿਨਿਮਮ 2-4 ਦਿਨ ਪਹਿਲੇ ਬਿੱਲ ਤੇ ਦੋ ਅਸੀਂ ਸਟੱਡੀ ਤੇ ਕਰ ਪਾਈਏ ਜਿਹੜਾ ਪੈਰ ਤੇ ਕੱਲ ਹੀ ਲੈ ਆਣਗੇ ਸਵੇਰੇ ਬਿੱਲ ਦੀ ਉਹਦਾ ਮਤਲਬ ਜੋ ਵੀ ਇਹਨਾਂ ਦਾ ਤੌਰ ਤਰੀਕਾ ਹੈ ਤਾਂ ਮੈਂ ਸਮਝ ਨਹੀਂ ਦੇ ਆ ਨਾਟ ਸਿਨਸੀਅਰ ਟੂ ਐਨੀ ਬੀਕਾ ਕੋਈ ਫਾਇਦਾ ਹੋਵੇਗਾ ਤੁਹਾਨੂੰ ਲੱਗਦਾ ਬੀਆ ਨੇ ਤੁਸੀਂ ਕਿਹਾ ਕਿ ਤੁਸੀਂ ਗੱਲ ਨਹੀਂ ਸਮਝਦੇ ਪਹਿਲੇ ਭੇਲ ਤੇ ਆਏ ਉਸ ਤੋਂ ਪਹਿਲੇ ਟਿੱਪਣੀ ਕਰਨਾ ਤੇ ਚੰਗਾ ਨਹੀਂ ਲੱਗਦਾ ਕਿ ਆਪ ਸਿਆਣੇ ਹੋ ਅਸੀਂ ਬਿੱਲ ਪੜਿਆ ਰਹੀ ਮੈਂ ਕੀ ਦੱਸਾਂ ਨਾ ਬੰਦ ਕਰ ਦਿਓ ਕਿ ਹਾਂ ਜੀ ਦੇਖੋ ਅਸੀਂ ਦੋ ਅਸੀਂ ਦੋ ਦਿਨ ਮਿਨੀਮਮ ਅਸੀਂ ਰਿਕੁਐਸਟ ਕੀਤੀ ਸਪੀਕਰ ਸਾਹਿਬ ਨੂੰ ਕਿ ਇੱਕ ਦਿਨ ਲਾਅ ਐਂਡ ਆਰਡਰ ਤੇ ਦਿਓ ਇੱਕ ਦਿਨ ਲੈਂਡ ਪੂਲਿੰਗ ਸਾਰੋਂ ਵੱਡੀ ਸਾਡੀ ਪਛਾਣ ਹੀ ਵੇਖੋ ਜੈ ਜਵਾਨ ਤੇ ਜੈ ਕਿਸਾਨ ਜੈ ਜਵਾਨ ਦੀ ਪਛਾਣ ਤੇ ਮੋਦੀ ਨੇ ਨਵੇੜਤੀ ਜੈ ਕਿਸਾਨ ਦੀ ਇਹਨਾਂ ਨੇ ਵੇੜਦੇ ਨਹੀਂ ਅੱਛਾ ਸੀਆਸੀਆ ਐਂਡ ਬਕਾਇਦਾ ਤੌਰ ਜਿਹੜੇ ਕਾਨੂੰਨ ਬਣੇ ਸੀ ਡਾਕਟਰ ਮਨਮੋਹ ਸਿੰਘ ਦੇ ਵੇਲੇ ਉਹਦੀ ਪਹਿਲੀ ਸ਼ਰਤ ਇਹ ਸੀ ਕਿ 70 ਤੋਂ 80% ਜਿਹੜੇ ਕਿਸਾਨ ਨੇ ਜਿੰਨਾ ਚਿਰ ਉਹ ਯੱਸ ਨਹੀਂ ਕਰਨਗੇ ਤੂੰ ਪਹਿਲੀ ਨਹੀਂ ਲੈ ਜ਼ਮੀਨ ਨਹੀਂ ਲੈ ਸਕਦੇ ਨੰਬਰ 1 ਨੰਬਰ 2 ਉਹਦੀ এনवायरमेंटਲ ਸਟਡੀ ਉਹਦੀ ਹਰ ਕਿਸਮ ਦੀ ਉਹਨੂੰ ਬਾਈਪਾਸ ਕਰ ਦਿੱਤਾ ਗਿਆ ਕੋਦਾ ਇੰਪੈਕਟ ਕੀ ਹੋਏਗਾ ਸੋਸ਼ਲ ਇੰਪੈਕਟ ਕੀ ਹੈ ਫਿਰ ਉਹਦੇ ਸਾਰੋਂ ਇੰਪੋਰਟੈਂਟ ਸੀ ਕੋਈ ਫਰਟਾਈਲ ਜ਼ਮੀਨ ਜਿਹੜੀ ਦੋ ਜਾਂ ਤਿੰਨ ਫਸਲਾਂ ਸਾਲ ਚ ਦਿੰਦੀ ਹੈ ਉਸ ਜ਼ਮੀਨ ਨੂੰ ਤੁਸੀਂ ਲੈ ਨਹੀਂ ਸਕਦੇ ਲੁਧਿਆਣਾ ਦੀ ਸਾਰਿਆਂ ਨੂੰ ਫਰਟਾਈਲ ਜ਼ਮੀਨ ਪੰਜਾਬ ਚ ਲੁਧਿਆਣਾ 24000 ਏਕੜ ਤੇ ਉੱਥੋਂ ਤੇ 16000 ਏਕੜ ਬਾਕੀ ਤਾਂ ਇਹ ਤੇ ਮੈਂ ਪੰਜਾਬ ਦੇ ਵੀਰਾਂ ਭਰਾਵਾਂ ਨੂੰ ਕਵਾਂਗੇ ਕਾਲਿਆਂ ਕੱਚਿਆਂ ਵਾਲੇ ਆਗੇ ਜੇ ਤੁਹਾਡਾ ਪਿੰਡ ਲੁੱਟ ਡਾਂਗਾ ਲੈ ਕੇ ਕੋਠਿਆਂ ਤੇ ਚੜਾਓ ਨਹੀਂ ਤੇ ਇਹਨਾਂ ਨੇ ਲੁੱਟ ਕੇ ਭੱਜ ਜਾਣਾ ਤੇ ਤੁਸੀਂ ਸੁਤੇ ਰਹਿ ਜਾਣਾ ਪੈਣਾ ਇੱਕ ਮਰਲਾ ਵੀ ਇਹਨਾਂ ਚੋਰਾ ਨੂੰ ਨਹੀਂ ਦੇਣੀ ਤੁਸੀਂ ਇੱਕੋ ਗੱਲ ਦਾ ਜਵਾਬ ਮੰਗੋ ਕਿ ਕੀ ਗੱਲ ਭਗਵੰਤ ਨੇ ਤੇ ਜਿਹੜਾ ਪੁੱਡਾ ਦਾ ਮਨਿਸਟਰ ਹੈ ਉਹਨੂੰ ਇਸ ਉਹਦੇ ਚੋਂ ਕਿਉਂ ਕੱਢਿਆ ਗਿਆ